ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ। ਹਾਂਜੀ, ਤੇ ਆਪਾਂ ਆਪਾਂ ਵੀ ਅੱਜ ਜਗਾਉਣ ਲੱਗੇ ਹਾਂ ਦੀਵੇ। ਹਾਂਜੀ, ਦੀਪਮਾਲਾ ਜਿਹੜੀ ਉਹ ਆਪਾਂ ਕਰਨ ਲੱਗੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਮੈਂ ਬੱਤੀਆਂ ਜਿਹੜੀਆਂ ਉਹ ਵੱਟ ਰਹੀ ਹਾਂ। ਹਾਂਜੀ, ਤੇ ਹੁਣ ਆਪਾਂ ਦੀਵੇ ਜਗਾ ਕੇ ਤੇ ਦੀਪਮਾਲਾ ਜਿਹੜੀ ਉਹ ਕਰਾਂਗੇ। ਹਾਂਜੀ, ਲੜੀ ਆਪਾਂ ਜਗਾਤੀ ਹੋਈ, ਲੜੀ ਜਾਗੀ ਬੇਟਾ?
ਹਾਂਜੀ।
ਹਾਂਜੀ, ਲੜੀ ਆਪਾਂ ਜਗਾਤੀ ਹੋਈ ਹੈ। ਹਾਂਜੀ, ਦੇਖੋ ਜੀ, ਲੜੀ ਜਗ ਰਹੀ ਹੈ ਕੋਠੀ ਦੇ ਉੱਪਰ। ਤੇ ਹੁਣ ਆਪਾਂ ਦੀਵੇ ਜਿਹੜੇ ਲਾ, ਹਾਂਜੀ ਜੀ, ਦੀਵਿਆਂ 'ਚ ਮੈਂ ਸਾਰਿਆਂ 'ਚ ਤੇਲ ਜਿਹੜਾ ਉਹ ਪਾ ਲਿਆ ਹੈ ਤੇ ਹੁਣ ਆਪਾਂ ਦੀਵੇ ਜਲਾਉਣ ਲੱਗੇ ਆ ਜੀ। ਦੀਪਮਾਲਾ ਬਾਹਰ ਕਾਫੀ ਲੋਕਾਂ ਨੇ ਜਿਹੜੀ ਕਰਤੀ ਹੈ ਜੀ, ਤੇ ਆਪਾਂ ਵੀ ਜਿਹੜੀ ਉਹ ਕਰ ਲੈਂਦੇ ਆ।
ਮੈਂ ਚੱਲੀ ਉਹਦੇ ਨਾਲ। ਜਾ, ਚੱਲ ਜਾ।
ਚੱਲ ਜਾ। ਅੱਗ ਲੱਗ ਲੱਗਦੇ ਲੱਗਦੇ ਲੱਗਦੀ ਹੈ।
ਆਈ ਧਿਆਨ ਨਾਲ।
ਵਾਹ, ਅੱਜ ਸ਼੍ਰੀ ਗੁਰੂ ਰਾਮਦਾਸ ਜੀ ਦੇ ਕਾਫੀ ਦੀਪਮਾਲਾ ਹੋਈ ਹੋਣੀ।
ਹੂੰ, ਹਰਿਮੰਦਰ ਸਾਹਿਬ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਹਰਿਮੰਦਰ ਸਾਹਿਬ 'ਚ, ਸੁਲਤਾਨਪੁਰ ਲੋਧੀ 'ਚ ਕਾਫੀ ਆਤਿਸ਼ਬਾਜ਼ੀ ਉੱਥੇ ਚੱਲਦੀ ਹੈ ਜੀ ਅੱਜ ਦੇ ਦਿਨ। ਕਰਮਾਂ ਵਾਲੇ ਜਿਹੜੇ ਉੱਥੇ ਗਏ ਹੋਏ ਆ ਤੇ ਆਪਣੇ ਕੋਲੋਂ ਜਾਇਆ ਹੀ ਨਹੀਂ ਗਿਆ। ਦੀਪਮਾਲਾ ਕਰ ਰਹੇ ਹਾਂ ਜੀ ਆਪਾਂ।
ਆ ਬਹੁਤ ਜਾਣਾ ਦੀਵਾ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕਿੰਨੇ ਕਿੰਨੇ ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਘਰਾਂ 'ਚ ਦੀਪਮਾਲਾ ਕੀਤੀ ਹੈ ਜੀ। ਹਾਂਜੀ ਜੀ, ਦੀਪਮਾਲਾ ਹੋ ਗਈ ਹੈ ਜੀ। ਅਸੀਂ ਆਏ ਹਾਂ ਤੁਹਾਡੇ ਦਵਾਰ ਰਾਜਾ ਜੀ, ਸਾਡੇ ਕਰ ਦਿਓ ਬੇੜੇ ਪਾਰ ਰਾਜਾ ਜੀ, ਅਸੀਂ ਆਏ ਹਾਂ ਤੁਹਾਡੇ ਦਵਾਰ। ਅੱਜ ਚੱਲੀਏ ਲਾਉਣਾ ਨਾ
ਹੂੰ।
ਹਾਂਜੀ ਜੀ, ਹੁਣ ਆਪਾਂ ਇੱਧਰ ਕੋਠੀ 'ਚ ਲਾਉਣ ਆਏ ਹਾਂ ਜੀ ਦੀਵੇ। ਹਾਂਜੀ, ਇਹਨਾਂ ਦੇ ਪਾਪਾ ਨੇ ਆ ਜਾਣਾ ਹੈ ਭਲਕੇ ਤੇ ਬਾਅਦ ਵਿੱਚ ਪਾਵਾਂਗੇ ਆਪਾਂ ਲੈਂਟਰ। ਹਾਂਜੀ, ਕੰਮ ਵਿੱਚ ਹੀ ਅੜਿਆ ਹੋਇਆ ਹੈ ਕਿਉਂਕਿ ਸੀਜ਼ਨ ਜਿਹੜਾ ਚੱਲ ਰਿਹਾ ਸੀ ਝੋਨੇ ਦਾ, ਇਸ ਕਰਕੇ।
ਇੱਥੇ ਰੱਖੋ ਬੂਹੇ 'ਚ।
ਹਾਂਜੀ, ਤੇ ਆਪਾਂ ਲੈਂਟਰ ਰੋਕਿਆ ਹੋਇਆ ਵਿੱਚ। ਹੁਣ ਆਪਾਂ ਕਮਰਿਆਂ ਦੇ ਵਿੱਚ ਜਿਹੜੇ ਦੀਵੇ ਉਹ ਰੱਖ ਰਹੇ ਹਾਂ।
ਰਸੋਈ ਦੇ ਬੂਹੇ 'ਚ ਵੀ ਰੱਖਤਾ।
ਹੂੰ, ਇੱਥੇ ਰੱਖਦਾ ਇੱਕ ਲੋਬੀ ਚ।
ਉੱਪਰ ਆਪਣੇ ਪੌੜੀ ਨਹੀਂ ਚੜੀ ਹੋਈ ਹਲੇ, ਤੁਹਾਨੂੰ ਪਤਾ ਹੀ ਹੈ। ਇੱਥੇ ਬਣੇ ਰੱਖਦੀ ਅੰਦਰ ਬਾਹਰ, ਹਵਾ ਨਾਲ ਬੰਦ ਨਾ ਹੋਣ।
ਆ ਜਾਓ।
ਉਹ ਉੱਥੇ ਰੱਖ ਆਈਏ ਬੂਹਿਆਂ ਦੇ। ਹੋ ਗਈ ਚੱਲ। ਮਿੰਟੋ ਮਿੰਟ ਵੱਡੇ ਬਾਥਰੂਮਾਂ ਦੇ। ਆਹ ਇੱਕ ਰਸੋਈ 'ਚ ਤੇ ਉੱਧਰ ਰੱਖ ਦਿੱਤੀਆਂ। ਦੀਵੇ ਆਪਾਂ ਸਾਰੇ ਜਗਾਏ ਆ ਜੀ, ਤੁਹਾਨੂੰ ਬਲੌਗ 'ਚ ਦਿਖਾਇਆ ਜੀ। ਆਹ ਹੁਣ ਵੱਡਾ ਦੀਵਾ ਆਪਾਂ ਅੰਦਰ ਰੱਖ ਦਾਂਗੇ ਇੱਕ। ਇਹਦੇ 'ਚ ਬਾਅਦ 'ਚ ਜਦੋਂ ਫੇਰ ਥੋੜਾ ਤੇਲ ਘੱਟ ਜਾਏਗਾ, ਫੇਰ ਪਾ ਦਾਂਗੇ ਥੋੜਾ ਜਿਹਾ ਤੇਲ। ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸਾਡਾ ਬਲੌਗ ਜਿਹੜਾ ਐਂਡ ਤੀਕਰ ਜ਼ਰੂਰ ਕਰ ਵੇਖਣਾ ਜੀ। ਹਾਂਜੀ, ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਲਾਈਕ ਜ਼ਰੂਰ ਦਿਆ ਕਰੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। Okay, bye, Tata.